ਤੇ ਅਸੀਂ ਪ੍ਰੇਮ ਕਿਹਦੇ ਨਾਲ ਪਾਇਆ? ਜਿਹੜਾ ਦਾਤਾਂ ਦੇ ਕੇ ਪਛਤਾਉਂਦਾ ਨਹੀਂ, ਜਿਹੜਾ ਦਾਤਾਂ ਦੇ ਕੇ ਹਿਸਾਬ ਨਹੀਂ ਪੁੱਛਦਾ। ਅਸੀਂ ਕਿਸੇ ਦੀ ਮਦਦ ਕਰਦੇ ਨਾ, ਉਹਨੂੰ 10,000 ਦਿੱਤਾ, 20,000 ਦਿੱਤਾ, ਲੱਖ ਦਿੱਤਾ, 2 ਲੱਖ ਦਿੱਤਾ, ਜਾਂ ਦੋ ਚਾਰ ਵਾਰੀ ਉਹਦੇ ਨਾਲ ਤੁਰ ਪਏ, ਅਸੀਂ ਬੜਾ ਹਿਸਾਬ ਰੱਖਦੇ ਕਿ ਆਪਾਂ ਉਹਦੇ ਮਗਰ ਇਹ ਕੰਮ ਕੀਤਾ। ਆਪਾਂ ਸੁਣਾ ਵੀ ਦਿੰਦੇ ਹਾਂ ਔਰ ਕਹਿੰਦੇ ਵੀ ਹਾਂ ਕਿ ਕਹਿਣਾ ਤੇ ਨਹੀਂ ਚਾਹੀਦਾ, ਪਰ ਕਹਿ ਵੀ ਦਿੰਦੇ ਹਾਂ। ਪਰ ਪਰਮਾਤਮਾ ਇਤਨਾ ਬੇਅੰਤ ਹੈ, ਕਦੀ ਦੇ ਕੇ ਸੁਣਾਉਂਦਾ ਨਹੀਂ ਹੈ। ਜਿਤਨੇ ਕਦੀ ਉਹਨੇ ਸਾਨੂੰ ਕੰਮ ਕੀਤੇ, ਕਦੀ ਉਹਨੇ ਅਹਿਸਾਨ ਨਹੀਂ ਜਤਾਇਆ ਕਿ ਮੈਂ ਕੀਤੇ, ਪਰ ਕਰ ਸਭ ਕੁਝ ਉਹੀ ਰਿਹਾ। ਪਰ ਉਹ ਕਦੀ ਸੁਣਾਉਂਦਾ ਨਹੀਂ ਹੈ, ਉਹ ਗੁਪਤ ਹੋ ਕੇ ਪਰਦੇ ਦੇ ਪਿੱਛੇ ਰਹਿ ਕੇ। ਹਰ ਕੋਈ ਇਨਸਾਨ ਅੱਗੇ ਆਉਣਾ ਚਾਹੁੰਦਾ ਹੈ, ਪਰ ਉਹ ਪਿੱਛੇ ਰਹਿ ਕੇ ਸਾਰੇ ਕੰਮ ਕਰ ਰਿਹਾ। ਉਹ ਦੇ ਕੇ ਕਦੀ ਨਹੀਂ ਜਤਾਉਂਦਾ। ਸੋ ਮਾਲਾ ਆਪਾਂ ਫੜੀ ਹੈ, ਪਿਆਰ ਅਸੀਂ ਕਿਹਦੇ ਨਾਲ ਕਰ ਰਹੇ ਹਾਂ, ਪਾਣਾ ਕਿਹਨੂੰ ਚਾਹੁੰਦੇ ਹਾਂ? ਜਿਹੜਾ ਬੇਹਿਸਾਬ ਹੈ, ਜਿਹੜਾ ਬੇਪਰਵਾਹ ਹੈ। ਪਰਮਾਤਮਾ ਨੂੰ ਪਾਉਣ ਵਾਸਤੇ ਕੁਝ ਤਿਆਗਣਾ ਨਹੀਂ ਪੈਣਾ। ਕਹਿੰਦੇ ਬੁਰਾਈ ਛੱਡੋ। ਬੁਰਾਈ ਤੁਸੀਂ ਤਦ ਛੱਡੋਗੇ ਜੇ ਬੁਰਾਈ ਫੜੋਗੇ ਤੇ। ਛੱਡੋਗੇ ਕਿਹਨੂੰ? ਜੇ ਫੜੋਗੇ ਤੇ। ਜਿਹਨੂੰ ਫੜਿਆ ਹੀ ਨਹੀਂ, ਉਹਨੂੰ ਛੱਡੋਗੇ ਕਿੱਦਾਂ?